ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਅੰਬੇਦਕਰ ਮਿਸ਼ਨ ਨਿਊਜ਼ ਚੈਨਲ, ਮੈਂ ਅਮਰਿੰਦਰ ਸਿੰਘ ਸੰਧੂ। ਅੱਜ ਅਸੀਂ ਪਿੰਡ ਰੋਸੀਆਣਾ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਅ, ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਜੀ ਵੱਲੋਂ ਪਿੰਡਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਸਮਾਗਮਾਂ ਦੇ ਵਿੱਚ ਹਾਜ਼ਰੀ ਲਵਾਈ ਜਾਂਦੀ ਹੈ ਤੇ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤੇ ਜਾ ਰਹੇ ਨੇ। ਆਓ ਵਿਧਾਇਕ ਮਨਵਿੰਦਰ ਸਿੰਘ ਨਾਲ ਕਰ ਲੈਂਦੇ ਆ ਗੱਲਬਾਤ। ਜੀ ਸਰ, ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਅਹ ਸਭ ਤੋਂ ਵੱਡੀ ਉਦਾਹਰਨ ਤਾਂ ਇਹੀ ਹੈ ਕਿ ਜਿਹੜੇ ਅਹ, ਸਕੂਲ ਦੇ ਵਿੱਚ ਪੜ੍ਹਦੇ ਅਧਿਆਪਕ ਨੇ, ਉਹ ਆਪਣੇ ਬੱਚਿਆਂ ਨੂੰ ਇਸ ਸਰਕਾਰੀ ਸਕੂਲਾਂ 'ਚ ਲਵਾ ਰਹੇ ਨੇ। ਇਸ ਤੋਂ ਵੱਡੀ ਹੋਰ ਉਦਾਹਰਨ ਕੀ ਹੋ ਸਕਦੀ ਹੈ? ਬਾਕੀ ਪਿੰਡ ਨੂੰ ਅਹ, ਤਕਰੀਬਨ ਇੱਕੀ ਲੱਖ ਰੁਪਏ ਦੀ ਗ੍ਰਾਂਟ ਸਰਕਾਰ ਵੱਲੋਂ ਦਿੱਤੀ ਹੈ ਔਰ ਹੋਰ ਵੀ ਜਿਹੜੀਆਂ ਗ੍ਰਾਂਟਾਂ ਨੇ, ਹਰ ਰੋਜ਼ ਹੀ ਗ੍ਰਾਂਟਾਂ ਦੇ ਗੱਫੇ ਸਰਕਾਰ ਵੱਲੋਂ ਦਿੱਤੇ ਜਾਂਦੇ ਆ। ਅੱਜ ਕਿਸੇ ਵੀ ਸਕੂਲ ਦੇ ਵਿੱਚ ਐਸਾ ਨਹੀਂ ਕੋਈ ਨੋ ਟੀਚਰ ਸਕੂਲ ਹੋਵੇ, ਸਾਰੇ ਸਕੂਲਾਂ 'ਚ ਟੀਚਰ ਨੇ, ਵਧੀਆ ਇਨਫਰਾਸਟ੍ਰਕਚਰ ਆ, ਚੰਗਾ ਪੜ੍ਹਨ ਦਾ ਮਾਹੌਲ ਹੈ। ਅ, ਸਾਲ ਦੇ ਵਿੱਚ ਚਾਰ ਵਾਰ ਡਾਕਟਰ ਆਉਂਦੇ ਨੇ, ਚੈੱਕ ਕਰਕੇ ਜਾਂਦੇ ਨੇ ਬੱਚਿਆਂ ਨੂੰ। ਚੰਗਾ ਅ, ਇਹਨਾਂ ਨੂੰ ਅੱਜ ਕਿਤਾਬਾਂ ਤੁਸੀਂ ਦੇਖੋ ਕਿ ਅ, ਅਪ੍ਰੈਲ ਦੇ ਮਹੀਨੇ ਹੀ ਮਿਲ ਗਈਆਂ, ਨਹੀਂ ਤਾਂ ਜਾ ਕੇ ਅਗਸਤ ਅਗਸਤ 'ਚ ਮਿਲਦੀਆਂ ਸੀ। ਇਹ ਸਰਕਾਰ ਪੂਰੇ ਆਪਣੇ ਜ਼ੋਰ ਨਾਲ ਲੱਗੀ ਆ। ਪੇਰੈਂਟਸ ਨੂੰ ਵੀ ਮੇਰੀ ਬੇਨਤੀ ਆ, ਉਹ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ, ਤਾਂ ਕਿ ਆਪਾਂ ਸਰਕਾਰ ਵੱਲੋਂ ਚਲਾਏ ਹੋਏ ਇਸ ਮੁਹਿੰਮ ਵਿੱਚ ਹਿੱਸਾ ਬਣੀਏ ਤੇ ਆਪਣੇ ਬੱਚਿਆਂ ਨੂੰ ਸਾਰਥਕ ਬਣਾਈਏ ਤੇ ਜਿਹੜੀ ਪ੍ਰਾਈਵੇਟ ਸਕੂਲਾਂ ਦੀ ਹੋ ਰਹੀ ਲੁੱਟ ਆ, ਉਹਦੇ ਤੋਂ ਬਚੀਏ।
ਤੇ ਆਉਣ ਵਾਲੇ ਦਿਨ- ਦਿਨਾਂ ਦੇ ਵਿੱਚ ਪੈਲਾ ਹਲਕੇ ਦੇ ਵਿੱਚ ਹੋਰ ਕੀ ਬਦਲਦਾ ਹੋਇਆ ਨਜ਼ਰ ਆਊਗਾ ਜੀ?
ਸਾਰਾ ਕੁਝ ਹੀ ਬਦਲਿਆ ਜੀ। ਤੁਸੀਂ ਦੇਖੋਗੇ ਕੋਈ ਸੜਕ ਆਪਣੇ ਸਾਥ ਦੀ ਸੀਗੀ, ਸਾਰੀਆਂ ਸੜਕਾਂ ਬਣਾਈਆਂ ਨੇ ਹਲਕੇ ਦੇ ਵਿੱਚ ਤੇ ਸਕੂਲਾਂ ਦੇ ਵਿੱਚ ਵੀ ਅ, ਸੁਧਾਰ ਕੀਤਾ ਤੇ ਪੁਲ ਲੱਗ ਰਹੇ ਨੇ, ਕਾਲਜਾਂ ਦੇ ਵਿੱਚ ਸੁਧਾਰ ਕੀਤਾ, ਆਈਟੀਆਈ ਬੰਦ ਪਈ ਸੀ, ਆਈਟੀਆਈ ਚਾਲੂ ਕਰਾਈ ਹੈ। ਸੋ ਜੋ ਜੋ ਵੀ ਕਮੀਆਂ ਸੀ, ਉਹਨੂੰ ਅਸੀਂ ਪੂਰਾ ਕਰਨ ਦੇ ਲਈ ਲਗਾਤਾਰ ਲੱਗੇ ਹਾਂ। ਪਾਣੀ ਹਰੇਕ ਪਿੰਡ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਲਗਾਤਾਰ ਮਿਹਨਤ ਕਰ ਰਹੇ ਹਾਂ ਕਿ ਪ੍ਰੋਜੈਕਟ ਬਣਾ ਰਹੇ ਹਾਂ ਕਿ ਹਰ ਪਿੰਡ 'ਚ ਪਾਣੀ ਪਹੁੰਚੂਗਾ।